ਉਹਨਾਂ ਨੇ
ਹੂੰ
ਕਿੰਨਾ ਨੇ ਪੰਦਰਾਂ ਭਗਤ ਨੇ ਉਹਦੇ ਚ,
ਹੂੰ
ਭੱਟ ਨੇ, ਗੁਰੂ ਸਾਹਿਬਾਨ ਨੇ, ਉਹ ਸਾਰਿਆਂ ਨੇ ਇਹਦੇ ਵਿੱਚ ਇੱਕ ਵਸਤੂ ਪਾ ਕੇ ਰੱਖੀ ਹੈ। ਉਹ ਵਸਤੂ ਕੀ ਹੈ? ਬਸ ਉਹੀ ਭੇਦ ਜਾਣਾ, ਉਹੀ ਮੁੰਦਾਵਣੀ ਹੈ।
ਵੀ ਥਾਲ ਵਿੱਚ ਥਾਲ ਲੱਗੀ ਹੋਈ ਹੈ, ਤਿੰਨ ਵਸਤੂਆਂ ਪਈਆਂ ਹੋਈਆਂ ਨੇ ਤੇ ਉਹ ਸੱਤ ਸੰਤੋਖ ਤੇ ਵਿਚਾਰੋ।
ਹੂੰ
ਉਹ ਇਹਨੂੰ ਐਵੇਂ ਦੱਸ ਰਹੇ ਸੀ ਵੀ ਤਿੰਨ ਵਸਤੂਆਂ ਜਿਹੜੀਆਂ ਨੇ, ਇੱਕ ਸੱਤ, ਇੱਕ ਸੰਤੋਖ ਤੇ ਇੱਕ ਵਿਚਾਰੋ। ਪੰਕਤੀ ਲਿਖੀ ਹੈ, ਜੇ ਕੋ ਖਾਵੇ ਜੇ ਕੋ ਭੁੰਚੈ, ਜਿਹੜਾ ਖਾਵੇਗਾ ਤੇ ਜਿਹੜੀ ਉਹਦੀ ਭੁੰਚਣਾ ਕਰੇਗਾ।
ਹਾਂ
ਅੰਗਰੇਜ਼ੀ ਦਾ ਵਰਡ ਦੱਸ ਦੇਣਾ ਇਹਦੇ ਵਿੱਚ ਜਿਹੜੇ ਸਾਡੇ ਸਰੋਤੇ ਹੋਣਗੇ ਉਹਨਾਂ ਵਾਸਤੇ। ਭੁੰਚੈ ਦਾ ਮਤਲਬ ਡਾਈਜੈਸਟ ਕਰਨਾ, ਪਚਾ ਲੈਣਾ, ਉਸ ਵਸਤੂ ਨੂੰ ਖਾਣਾ ਫਿਰ ਪਚਾ ਲੈਣਾ।
ਡਾਈਜੈਸਟ। ਹਾਂ,
ਅਹ ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ
ਵਾਹਿਗੁਰੂ ਫਤਿਹ ਜੀ।
ਹਾਂਜੀ, ਅਹ ਕਾਫੀ ਸਮੇਂ ਤੋਂ ਨਾ ਅਸੀਂ ਇਹ ਦੇਖ ਰਹੇ ਸੀ ਵੀ ਗੁਰਬਾਣੀ ਦਾ ਜਿਹੜਾ ਅਹ ਜਿਹੜਾ ਸੰਦੇਸ਼ ਹੈ ਉਹ ਕਿਤੇ ਨਾ ਕਿਤੇ ਕਨਫਿਊਜ਼ਨਸ ਦੇ ਵਿੱਚ ਆ ਰਿਹਾ ਸੀਗਾ। ਤੇ ਜਿਵੇਂ ਜਿਵੇਂ ਅਸੀਂ ਦੇਖਦੇ ਹਾਂ ਸ਼ਬਦ ਗੁਰਬਾਣੀ ਸਾਡੇ ਤੱਕ ਪਹੁੰਚ ਰਹੀ ਹੈ, ਗਾਇਨ ਸ਼ੈਲੀ ਦੇ ਵਿੱਚ ਤਾਂ ਆ ਰਹੀ ਹੈ, ਪਰ ਕਿਤੇ ਨਾ ਕਿਤੇ ਜੋ ਸੰਦੇਸ਼ ਗੁਰੂ ਸਾਹਿਬ ਸਾਨੂੰ ਦੇ ਰਹੇ ਨੇ ਉਹ ਸਮੇਂ ਦੇ ਹਿਸਾਬ ਦੇ ਨਾਲ ਸ਼ਬਦਾਂ ਦੀ ਕੁਝ ਪੁਰਾਤਨ ਹੋਣ ਦੇ ਕਾਰਨ ਕੁਝ ਸ਼ਬਦ ਸਾਡੇ ਕੋਲੋਂ ਸਾਡੀ ਆਮ ਭਾਸ਼ਾ ਚੋਂ ਨਿਕਲ ਗਏ ਨੇ, ਤੇ ਉੱਥੇ ਥੋੜਾ ਜਿਹਾ ਮਹਿਸੂਸ ਹੋ ਰਿਹਾ ਸੀ। ਤੇ ਤੁਹਾਡੇ ਨਾਲ ਜਿਵੇਂ ਪਹਿਲਾਂ ਵੀ ਵਿਚਾਰ ਹੋਈ ਹੈ, ਇੱਕ ਸ਼ਬਦ ਅਸੀਂ ਅੱਜ ਲੈ ਰਹੇ ਹਾਂ ਜਿਹੜਾ ਕਿ ਅੰਡਰਸਟੈਂਡਿੰਗ ਦੇ ਵਿੱਚ ਤੁਹਾਡੇ ਨਾਲ ਪਹਿਲੇ ਜਿਵੇਂ ਗੱਲ ਹੋਈ, ਤੇ ਅਸੀਂ ਇਹ ਸੋਚਦੇ ਵੀ ਉਹ ਜਿਹੜੀ ਵਿਚਾਰ ਹੈ ਸੰਗਤ ਤੱਕ ਵੀ ਪਹੁੰਚੇ, ਤੇ ਸੰਗਤ ਦਾ ਜਿਵੇਂ ਅਸੀਂ ਇਸ ਇਸ ਸ਼ਬਦ ਨੂੰ ਪਹਿਲਾਂ ਕਿਸ ਤਰ੍ਹਾਂ ਲੈ ਰਹੇ ਸੀ, ਕਿਵੇਂ ਲੈ ਰਹੇ ਸੀ, ਉਹ ਸਾਡੀ ਜਿਹੜੀ ਸਰੋਤੇ ਨੇ ਜਾਂ ਆਮ ਸੰਗਤ ਜਿਹੜੀ ਹੈਗੀ ਹੈ, ਜਿਹਨੂੰ ਜਿਹਨੂੰ ਵੀ ਇਹਦਾ ਲਾਭ ਮਿਲ ਸਕੇ, ਜੋ ਸਾਡਾ ਐਕਸਪੀਰੀਅੰਸ ਹੈ, ਜੋ ਤੁਸੀਂ ਅੰਡਰਸਟੈਂਡਿੰਗ ਕੀਤੀ ਹੈ, ਉਹ ਆਪਾਂ ਇੱਕ ਇਸ ਪਲੇਟਫਾਰਮ ਦੇ ਰਾਹੀਂ ਆਪਾਂ ਆਪਣੇ ਭੈਣ ਭਰਾਵਾਂ ਤੱਕ, ਆਪਣੇ ਸੰਗੀ ਸਾਥੀਆਂ ਤੱਕ ਉਹਨੂੰ ਸਾਂਝ ਕਰੀਏ। ਬਾਕੀ ਦੇਖਦੇ ਹਾਂ ਅਕਾਲ ਪੁਰਖ ਜਿਵੇਂ ਸਹਾਈ ਹੁੰਦੇ ਨੇ। ਇਹ ਮੁਹਿੰਮ ਦਾ ਵੀ ਟੀਚਾ ਜਿਹੜਾ ਮੁਹਿੰਮ ਸਾਡਾ ਸ਼ੁਰੂ ਕੀਤਾ ਹੋਇਆ ਹੈ, ਮੁਹਿੰਮ ਆਪਣਾ ਅਮਰ ਆਨੰਦ, ਇਹਦੇ ਵਿੱਚ ਅਸੀਂ ਇਸ ਤਰ੍ਹਾਂ ਦੀ ਹੀ ਵਿਚਾਰ ਵਟਾਂਦਰਾ ਕਰਦੇ ਹਾਂ, ਖੁੱਲੀਆਂ ਵਿਚਾਰਾਂ ਕਰਦੇ ਹਾਂ, ਜਿੱਥੇ ਕਿ ਗੁਰਬਾਣੀ ਦੀ ਅੰਡਰਸਟੈਂਡਿੰਗ ਜਿਹੜੀ ਹੈ, ਮੇਨ ਮਕਸਦ ਜਿਹੜਾ ਹੈ ਗੁਰਬਾਣੀ ਨੂੰ ਅੰਡਰਸਟੈਂਡ ਕਰਨਾ ਹੈ। ਉਹ ਗੁਰਬਾਣੀ ਦੇ ਜੋ ਉਪਦੇਸ਼ ਸਾਡੇ ਗੁਰੂ ਸਾਹਿਬ ਨੇ ਸਾਡੇ ਤੱਕ ਸਾਡੇ ਵਾਸਤੇ ਘਾਲਣਾ ਘਾਲ ਕੇ ਆਪਣੇ ਜੀਵਨ ਸ਼ੈਲੀ ਦੇ ਵਿੱਚ ਨਿਪਟਾਈ ਕੀਤੀ, ਤੇ ਸਾਡੇ ਵਾਸਤੇ ਮਤਲਬ ਅਸੀਂ ਇਸੀ ਕਰਕੇ ਧੰਨ ਕਹਿੰਦੇ ਹਾਂ, ਤੇ ਸਾਡੇ ਤੇ ਕਿਰਪਾ ਹੋਈ ਹੈ ਵੀ ਸਾਡੀ ਇੱਕ ਲਾਈਫ ਦੀ ਇੱਕ ਡਾਇਰੈਕਸ਼ਨ ਬਣ ਜਾਏ। ਸੋ ਐਵੇਂ ਦੇਖਦੇ ਹੋਏ ਜਿਹੜਾ ਸ਼ਬਦ ਤੁਹਾਡੇ ਨਾਲ ਵਿਚਾਰ ਹੋ ਰਿਹਾ ਸੀਗਾ, ਤੇ ਮੈਂ ਆਪਾਂ ਹੁਣ ਇਕੱਠੇ ਆ, ਤੇ ਤੁਸੀਂ ਕੰਫਰਟੇਬਲ ਹੋ ਤੇ ਮੈਂ ਸਕਰੀਨ ਸ਼ੇਅਰ ਲਗਾ ਦਿੰਦਾ ਤਾਂ ਕਿ ਸੰਗਤ ਨੂੰ ਸ਼ਬਦ ਦਾ ਪਤਾ ਲੱਗ ਜਾਏ ਤੇ ਆਪਾਂ ਵਿਚਾਰ ਕਰਨੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ? ਅਹ ਬਸ ਇੱਕ ਸੈਕਿੰਡ ਦਿਓ, ਮੈਂ ਸ਼ਬਦ ਸ਼ੇਅਰ ਕਰਦਾ, ਤੇ ਪਹਿਲੇ ਮੈਂ ਪੜ੍ਹ ਲਾਂਗਾ ਇੱਕ ਵਾਰੀ, ਫਿਰ ਤੁਸੀਂ ਆਪਣੇ ਜਿਹੜੇ ਵਿਚਾਰ ਨੇ ਉਹ ਤੁਸੀਂ ਰੱਖਣਾ, ਫਿਰ ਸੰਗਤ ਨਾਲ ਆਪਾਂ।
ਠੀਕ ਹੈ।
ਕਰਦੇ ਹਾਂ। ਦੇਖੋ ਵੀਰ ਜੀ, ਸਕਰੀਨ ਆ ਗਈ ਤੁਹਾਡੇ ਸਾਹਮਣੇ?
ਹਾਂਜੀ ਹਾਂਜੀ, ਆ ਗਈ ਜੀ।
ਉਮੀਦ ਹੈ ਰੀਡੇਬਲ ਹੋਏਗੀ ਪ੍ਰੋਪਰ, ਹੈ ਨਾ? ਠੀਕ ਹੈ ਜੀ।
ਠੀਕ ਹੈ ਜੀ, ਬਿਲਕੁਲ ਠੀਕ ਹੈ।
ਓਕੇ, ਮੈਂ ਇੱਕ ਵਾਰੀ ਸ਼ਬਦ ਪੜ੍ਹ ਲੈਣਾ ਵੀਰ ਜੀ, ਫਿਰ ਆਪਾਂ ਅੱਗੇ ਵਿਚਾਰ ਕਰਦੇ ਹਾਂ।
ਠੀਕ ਹੈ ਜੀ।
ਅਹ ਦੇਖੋ, ਇੱਥੇ ਗੁਰੂ ਸਾਹਿਬ ਅੰਕ ਚੌਦਾਂ ਸੌ ਉਨੱਤੀ ਤੇ ਸ਼ਬਦ ਦਰਜ ਹੈ, ਰਾਗ ਮੁੰਦਾਵਣੀ ਹੈ, ਮਹਿਲਾ ਪੰਜਵਾਂ ਹੈ। ਇੱਥੇ ਗੁਰੂ ਸਾਹਿਬ ਸਾਨੂੰ ਜੋ ਬਚਨ ਕਰਕੇ ਗਏ ਨੇ, ਇਹ ਪਹਿਲਾ ਪਦਾ ਹੈ ਜਿਹੜਾ ਅਸੀਂ ਦੇਖ ਰਹੇ ਹਾਂ। ਬਾਕੀ ਅੱਗੇ ਹੋਰ ਸ਼ਬਦ ਦੀ ਜੇ ਸੰਗਤ ਕਹੇਗੀ ਤੇ ਆਪਾਂ ਉਹਦੇ ਵੀ ਵਿਚਾਰ ਕਰ ਲਾਂਗੇ, ਪਰ ਜੇ ਇੱਥੋਂ ਹੀ ਇਸ ਐਂਗਲ ਤੋਂ, ਜਿਸ ਤਰ੍ਹਾਂ ਤੁਹਾਡੇ ਨਾਲ ਗੱਲ ਹੋ ਰਹੀ ਸੀ ਪਹਿਲੇ, ਉਸ ਤਰ੍ਹਾਂ ਵੀ ਜਦੋਂ ਆਪਾਂ ਦੇਖਦੇ ਹਾਂ ਸ਼ਬਦ ਨੂੰ ਤੇ ਕਾਫੀ ਕੁਝ ਅੱਗੇ ਸਹਾਈ ਹੋ ਸਕਦੇ ਨੇ, ਜੇ ਆਪਾਂ ਉਸ ਥਾਟ ਨਾਲ ਜਿਹੜੀ ਅਸੀਂ ਅੱਜ ਵਿਚਾਰ ਕਰਾਂਗੇ। ਅੱਗੇ ਜਦ ਪੜ੍ਹਦੇ ਹਾਂ, ਇੱਥੇ ਗੁਰੂ ਸਾਹਿਬ ਮੁੰਦਾਵਣੀ ਦੇ ਵਿੱਚ ਸਾਨੂੰ ਹੁਕਮ ਕਰ ਰਹੇ ਨੇ, ਥਾਲ ਵਿੱਚ ਤਿੰਨੇ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖ ਉਰ ਧਾਰੋ, ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸੋ ਵੀਰ ਜੀ, ਤੁਸੀਂ ਅ, ਜਿਹੜੀ ਖਿਆਲ ਤੁਸੀਂ ਉਸ ਦਿਨ ਰੱਖ ਰਹੇ ਸੀ, ਆਪਾਂ ਦੋ ਕੁ ਦਿਨ ਪਹਿਲਾਂ ਗੱਲ ਹੋਈ ਸੀ, ਤੇ ਤੁਸੀਂ ਦੱਸੋ ਇਹਦੇ ਚ ਕੀ ਆਪਾਂ ਡਿਫਰੈਂਟ ਦੇਖਦੇ ਹਾਂ, ਤੇ ਥੋੜਾ ਜਿਹਾ ਇਹ ਵੀ ਟੈਲੀ ਕਰ ਦੇਣਾ ਵੀ ਹੋਰ ਜਿਹੜੇ ਸਾਡੇ ਵੀਰ ਭਰਾ ਵੱਡੇ ਜਿਹੜੇ ਇਹਨੂੰ ਵਿਚਾਰਦੇ ਨੇ, ਉਹ ਕਿਸ ਤਰ੍ਹਾਂ ਵਿਚਾਰਦੇ ਨੇ, ਤਾਂ ਕਿ ਜੀ ਸਪਸ਼ਟਤਾ ਆ ਜਾਏ ਨਾ, ਦੋ ਐਂਗਲ ਆ ਜਾਣਗੇ ਆਪਣੇ ਕੋਲ ਜੀ।
ਠੀਕ ਹੈ।
ਵੀਰ
ਹਾਂਜੀ ਹਾਂਜੀ। ਦੇਖੋ, ਇਹ ਸ਼ਬਦ ਪਹਿਲੀ ਗੱਲ ਤੇ ਇਹਦੀ ਪਲੇਸ ਦੇਖੀਏ ਕਿੱਥੇ ਹੈ।
ਅੱਛਾ ਜੀ।
ਸਾਡੇ ਗੁਰੂ ਗ੍ਰੰਥ ਸਾਹਿਬ ਦੇ ਨਾ ਆਖਰੀ ਸ਼ਬਦ ਹੈ,
ਹਾਂ, ਚੌਦਾਂ ਸੌ ਉਨੱਤੀ ਅੰਕ ਤੇ ਹੈ।
ਬਿਲਕੁਲ ਆਖਰੀ ਹੈ, ਤੇ ਇਹਦੇ ਉੱਤੇ ਲਿਖਿਆ ਮੁੰਦਾਵਣੀ। ਮੁੰਦਾਵਣੀ ਦਾ ਅਰਥ ਬੁਝਾਰਤ ਵੀ ਲਿਆ ਜਾਂਦਾ ਹੈ, ਬੁਝਾਰਤ ਜਾਂ ਮੁੰਦਾਵਣੀ ਇਹ ਕਹਿੰਦੇ ਉਹ ਗੱਲ ਜਿਹੜੀ ਸਾਡੀ ਸਮਝ ਚ ਨਹੀਂ ਆ ਸਕਦੀ ਸੀ, ਉਹ ਇਹਦੇ ਚ ਪਈ ਹੋਈ ਹੈ, ਉਹ ਨੁਕਤਾ ਪਿਆ ਹੋਇਆ ਇਹਦੇ ਚ, ਤੇ ਉਹ ਨੁਕਤਾ ਇਹਦੇ ਸ਼ਬਦ 'ਚ ਪਿਆ ਹੋਇਆ ਹੈ।
ਹਾਂ। ਹੂੰ।
ਹੁਣ ਅਸੀਂ ਦੇਖਾਂਗੇ ਕਿ ਇਹ ਸ਼ਬਦ ਕਿਸ ਤਰੀਕੇ ਨਾਲ ਸਾਨੂੰ ਉਹ ਨੁਕਤੇ ਵਾਲੀ ਗੱਲ ਕਰ ਰਹੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਤੋਂ ਅਖੀਰ ਤੇ ਆ ਕੇ ਇਹ ਸ਼ਬਦ ਲਿਖਿਆ ਗਿਆ ਹੈ ਪੰਜਵੀਂ ਪਾਤਸ਼ਾਹੀ ਵੱਲੋਂ।
ਜੀ ਜੀ ਜੀ।
ਇਸ ਤੋਂ ਬਾਅਦ ਇੱਕ ਸ਼ਬਦ ਜ਼ਰੂਰ ਹੈਗਾ ਹੋਰ, ਪਰ ਉਹ ਸ਼ੁਕਰਾਨੇ ਦਾ ਹੈ, ਉਹ ਸ਼ੁਕਰਾਨਾ ਟਾਈਪ ਹੈ, ਗਿਆਨ ਇੱਥੇ ਆ ਕੇ ਖਤਮ ਹੋ ਗਿਆ।
ਹਾਂ।
ਤੇ ਇੱਕ ਤਰੀਕੇ ਨਾਲ ਐ ਸਮਝੋ ਕਿ ਪੰਜਵੀਂ ਪਾਤਸ਼ਾਹੀ ਸਾਨੂੰ ਇਹ ਦੱਸ ਰਹੇ ਨੇ, ਆਹ ਜਿਹੜਾ ਥਾਲ ਸਜਾ ਕੇ ਤੁਹਾਨੂੰ ਮੈਂ ਦਿੱਤਾ ਹੈ ਗੁਰੂ ਗ੍ਰੰਥ ਸਾਹਿਬ, ਇੱਕ ਥਾਲ ਹੈ, ਸਮਝ ਲਓ, ਇਹਨੂੰ ਇਮੇਜਿਨ ਕਰੀਏ ਕਿ ਥਾਲ ਹੈ।
ਆ ਸੰਪੂਰਨਤਾ।
ਇਹ ਥਾਲ ਬੜਾ, ਗੁਰੂ ਸਾਹਿਬ ਕਹਿੰਦੇ ਮੈਂ ਇਹਦੇ 'ਚ ਵਸਤੂ ਪਾ ਕੇ ਰੱਖੀ ਹੋਈ ਹੈ, ਉਹ ਐਸੀ ਵਸਤੂ ਪਾਈ ਹੈ ਜਿਹੜੀ ਤੁਹਾਨੂੰ ਇਹਦੇ 'ਚ ਸਮਝ ਨਹੀਂ ਹੈ ਥਾਲ ਦੇ ਵਿੱਚੋਂ, ਪਰ ਕੰਡੀਸ਼ਨ ਉਹਦੀ ਹੈਗੀ ਹੈ, ਉਹ ਅੱਗੇ ਗੁਰੂ ਸਾਹਿਬ ਦੱਸਣਗੇ ਇਹਦੇ 'ਚ।
ਹੂੰ। ਅੱਛਾ, ਇਹਦਾ ਮਤਲਬ ਜਿਹੜਾ ਮੁੰਦਾਵਣੀ ਦਾ ਤੁਸੀਂ ਕੀਤਾ ਹੈ, ਅਹ ਆਮ ਸੰਗਤ ਇਹਨੂੰ ਰਾਗ ਸਮਝਦੀ ਹੈ।
ਕਹਿ ਨਹੀਂ ਸਕਦਾ ਮੈਂ ਕਿਸ ਤਰ੍ਹਾਂ ਲੋਕ ਸਮਝਦੇ ਨੇ। ਮੈਨੂੰ ਤੇ ਇਹੀ ਸਮਝ ਲੱਗਿਆ ਮੁੰਦਾਵਣੀ ਜਿਹੜੀ ਹੈ ਰਾਗ ਨਹੀਂ ਹੈ, ਮੁੰਦਾਵਣੀ ਦਾ ਮਤਲਬ ਹੈ ਬੁਝਾਰਤ ਪਈ ਹੋਈ ਹੈ ਇਹਦੇ ਅੰਦਰ, ਜਿਹੜੀ ਤੁਸੀਂ ਸਮਝਣੀ ਹੈ।
ਬੁਝਾਰਤ ਪਈ। ਹੂੰ
ਭੇਦ ਪਿਆ ਹੈ, ਜਿਹਨੂੰ ਕਹਿੰਦੇ ਸ਼ਬਦ ਭੇਦ, ਸ਼ਬਦ ਦਾ ਭੇਦ ਪਿਆ ਹੈ ਇਹਦੇ ਵਿੱਚ। ਪੂਰੀ ਗੁਰਬਾਣੀ ਦਾ ਇੱਕ ਭੇਦ ਹੈ, ਉਹ ਭੇਦ ਕੀ ਹੈ ਗੁਰੂ ਸਾਹਿਬ ਖੋਲਣਗੇ ਇਹਦੇ ਵਿੱਚ।
ਓਕੇ ਮਤਲਬ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਇਹ ਅਖੀਰਲੇ ਅੰਕ ਤੇ ਉਹ ਦਿਖ ਵੀ ਰਿਹਾ ਵੀ ਚੌਦਾਂ ਸੌ ਉਨੱਤੀ ਅੰਕ ਤੇ ਹੈ।
ਹਾਂਜੀ ਹਾਂ।
ਤੇ ਇਸ ਤੋਂ ਬਾਅਦ ਤੁਸੀਂ ਜਿਵੇਂ ਦੱਸਿਆ ਇਹ ਸ਼ੁਕਰਾਨੇ ਦਾ ਹੈ। ਸੋ ਜਿੱਥੇ ਗ੍ਰੰਥ ਦੀ ਸੰਪੂਰਨਤਾ ਹੋ ਰਹੀ ਹੈ, ਇਹ ਸ਼ਬਦ ਥੋੜਾ ਜਿਹਾ ਹਿਸਟੋਰੀਕਲ ਫੈਕਟ ਵੀ ਵਿੱਚ ਜੇ ਇੱਕ ਅੱਧਾ ਮਿੰਟ ਆਪਾਂ ਲੈ ਲਈਏ ਵੀ ਗੁਰੂ ਸਾਹਿਬ ਜਦੋਂ ਇਹ ਗ੍ਰੰਥ ਦੀ ਸੰਪੂਰਨਤਾ ਹੋ ਰਹੀ ਹੈ, ਉਹ ਹੋ ਰਹੀ ਹੈ ਦਸਮ ਪਿਤਾ ਦੇ ਸਮੇਂ ਤੇ ਕਿ ਇਹ ਮੈਂ ਉਹੀ ਗੱਲ ਮੈਂ ਉਹੀ ਕਹਿ ਰਿਹਾ, ਉਹੀ ਪੁੱਛ ਰਿਹਾ ਸੀ ਵੀ ਦਸਮ ਪਾਤਸ਼ਾਹ ਨੇ ਫਿਰ ਇਹ ਸੰਪੂਰਨਤਾ ਵੇਲੇ ਇਹ ਸ਼ਬਦ ਅਖੀਰ ਦੇ ਵਿੱਚ ਰਖਵਾਇਆ ਹੋਣਾ।
ਹਾਂਜੀ ਹਾਂ, ਬਿਲਕੁਲ। ਨਹੀਂ, ਇਹ ਪੰਜਵੇਂ ਪਾਤਸ਼ਾਹੀ ਦਾ ਹੈ, ਇਹ ਪੰਜਵੇਂ ਪਾਤਸ਼ਾਹੀ ਦਾ ਸ਼ਬਦ ਹੈ। ਨਹੀਂ ਜੀ ਨਹੀਂ, ਇਹ ਪੰਜਵੇਂ ਪਾਤਸ਼ਾਹੀ ਨੇ ਸੰਪਾਦਨਾ ਕੀਤੀ ਹੈ, ਇੱਥੇ ਜਾ ਕੇ ਖਤਮ ਹੁੰਦਾ।
ਹਾਂ
ਉਹਦੇ ਬਾਅਦ ਜਿਹੜੀ ਰਾਗਮਾਲਾ ਬਾਅਦ ਚ ਐਡ ਹੋਈ ਹੈ, ਕਿਉਂ ਹੋਈ ਹੈ ਸਾਨੂੰ ਨਹੀਂ ਪਤਾ, ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈ।
ਹਾਂ
ਗੁਰਬਾਣੀ ਦਾ ਜਿਹੜਾ ਗਿਆਨ ਹੈ ਨਾ, ਉਹ ਇੱਥੇ ਆ ਕੇ ਖਤਮ ਹੋ ਜਾਂਦਾ ਹੈ ਮੁੰਦਾਵਣੀ ਚ।
ਨਹੀਂ ਨਹੀਂ ਵੀਰ ਜੀ, ਮੈਂ ਮੈਂ ਹਿਸਟੋਰੀਕਲ ਫੈਕਟ ਪੁੱਛ ਰਿਹਾ ਸੀਗਾ ਥੋੜਾ ਜਿਹਾ, ਜੇ ਆਪਾਂ ਦੋ ਸੈਕਿੰਡ ਉਹਦੇ ਤੇ ਲਗਾ ਲਈਏ। ਜਿਵੇਂ ਦਸਵੇਂ ਪਿਤਾ ਨੇ ਬਾਅਦ ਚ ਸੁਣਨਾ ਚਾਹੁੰਦਾ ਨਾ ਵੀ ਗੁਰੂ ਦੀ ਉਪਾਧੀ ਦਿੱਤੀ ਜਾਂ ਦਸਮ ਪਿਤਾ ਨੇ ਬਾਅਦ ਦੇ ਵਿੱਚੋਂ ਲਿਖਵਾਇਆ ਸ਼ਬਦ ਗ੍ਰੰਥ, ਤੇ ਨੌਵੇਂ ਪਾਤਸ਼ਾਹ ਦੀ ਬਾਣੀ ਵਿੱਚ ਐਡ ਕੀਤੀ,
ਹਾਂਜੀ ਬਿਲਕੁਲ ਠੀਕ ਹੈ।
ਤੇ ਜਿਹੜੀ ਬਾਣੀ ਐਡ ਕੀਤੀ ਉਹ ਇਸ ਸੰਪੂਰਨਤਾ ਤੋਂ ਪਹਿਲਾਂ ਕੀਤੀ।
ਬਿਲਕੁਲ ਨਹੀਂ ਨਹੀਂ, ਇਹ ਸੰਪੂਰਨਤਾ ਜਿਹੜੀ ਹੈ ਨੋ ਡਾਊਟ ਕਿ ਹੈ, ਪਹਿਲੇ ਵੀ ਬਣਤਰ ਹੋਣੀ ਹੈ ਕੁਛ, ਪਰ ਉਹ ਵਿੱਚ ਨੌਵੇਂ ਪਾਤਸ਼ਾਹੀ ਦਾ ਐਡ ਕੀਤਾ ਗਿਆ ਹੈ, ਜਿੱਥੋਂ ਤੱਕ ਉਹਨਾਂ ਦੀ ਬਾਣੀ ਆਂਦੀ ਹੈ, ਜੇ ਜਿਹੜੇ ਰਾਗਾਂ 'ਚ ਉਹਨਾਂ ਦੀ ਬਾਣੀ ਸੀ ਉਹ ਐਡ ਹੋ ਗਈ ਵਿਚਕਾਰ।
ਹਾਂ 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 ਉਹ ਵਿਚਕਾਰ ਐਡ ਕਰਤੀ ਨਾ ਗੁਰੂ ਪਾਤਸ਼ਾਹ ਨੇ।
ਹਾਂਜੀ ਹਾਂ
ਮਤਲਬ ਇੱਥੇ ਪੰਜਵੇਂ ਪਾਤਸ਼ਾਹ ਨੇ ਸੰਪਾਦਨਾ ਜਦੋਂ ਕੀਤੀ ਕੰਪਲੀਟ ਕਰਤਾ ਸੀ,
ਹਾਂਜੀ ਹਾਂ, ਇੱਥੇ ਆ ਕੇ ਮੁੰਦਾਵਣੀ ਪਾਤੀ, ਗੱਲ ਕੰਪਲੀਟ ਸੀ।
ਕੰਪਲੀਟ ਸੀਗੀ, ਤੇ ਦਸਮ ਪਿਤਾ ਨੇ ਵਿੱਚ ਬਾਣੀ ਐਡ ਕੀਤੀ।
ਹਾਂ, ਨੌਵੇਂ ਪਾਤਸ਼ਾਹ ਦੀ ਐਡ ਹੋਈ ਕਿਉਂਕਿ ਉਹਦਾ ਵੀ ਆਪਣਾ ਇੱਕ ਐਂਗਲ ਹੈ ਨਾ ਗੱਲ, ਕਿਉਂਕਿ ਪਹਿਲੀ ਪਾਤਸ਼ਾਹੀ ਦਾ ਆਪਣਾ ਇੱਕ ਤਰੀਕਾ ਹੈ, ਕਬੀਰ ਸਾਹਿਬ ਦਾ ਆਪਣਾ ਤਰੀਕਾ ਹੈ ਸਮਝਾਉਣ ਦਾ।
ਹੂੰ ਮਤਲਬ ਉਹਨਾਂ ਨੇ ਉਹਨਾਂ ਦਸਮ ਪਾਤਸ਼ਾਹ ਨੇ ਨਹੀਂ, ਉਹ ਠੀਕ ਹੈ ਤਰੀਕੇ ਦੀ ਗੱਲ, ਮੈਂ ਥੋੜਾ ਜਿਹਾ ਹਿਸਟੋਰੀਕਲ ਫੈਕਟ ਤੇ ਚੈੱਕ ਕਰਾ ਰਿਹਾ ਸੀ ਵੀ ਜਦੋਂ ਹਿਸਟਰੀ ਨੂੰ ਆਪਾਂ ਦੇਖਦੇ ਹਾਂ ਤੇ ਮਤਲਬ ਇੱਕ ਪਾਸੇ ਆਪਾਂ ਕਹਿੰਦੇ ਨਾ ਇਹਦੇ ਚ ਲੌਕਿੰਗ ਸਿਸਟਮ ਹੈਗਾ, ਇਹਦੇ ਵਿੱਚ ਸ਼ਬਦਾਂ ਦੀ ਜਿਹੜੀ ਅੰਕ ਦਿੱਤੇ ਨੇ, ਨੰਬਰ ਦਿੱਤੇ ਨੇ, ਕਿੰਨੀਆਂ ਅਸ਼ਟਪਦੀਆਂ ਨੇ, ਕਿੰਨੀਆਂ, ਉਹ ਸਾਰੀਆਂ ਲੌਕਸ ਲਗਾਏ ਹੋਏ ਨੇ।
ਅੱਛਾ
ਪਰ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਪੰਜਵੇਂ ਪਾਤਸ਼ਾਹ ਦੀ ਅਖੀਰ ਚ ਆ ਗਈ, ਕੰਪਲੀਸ਼ਨ ਦੀ ਸਟੋਰੀ ਹੈ, ਤੇ ਦਸਮ ਪਿਤਾ ਨੇ ਨੌਵੇਂ ਪਿਤਾ ਦੀ ਜਿਹੜੀ ਬਾਣੀ ਵਿੱਚ ਦਰਜ ਕੀਤੀ ਨੌਵੇਂ ਪਾਤਸ਼ਾਹ ਦੀ, ਉਹ ਫਿਰ ਵਿੱਚ ਵਿੱਚ ਜਿਵੇਂ ਆਪਾਂ ਕਹਿ ਹੀ ਰਹੇ ਹਾਂ ਵੀ ਬਾਅਦ ਦੇ ਵਿੱਚ ਐਡ ਕੀਤੀ ਉਹਨਾਂ ਨੇ, ਪਰ ਜਿਹੜਾ ਐਂਡ ਪੰਜਵੇਂ ਪਾਤਸ਼ਾਹ ਨੇ ਕੀਤਾ ਸੀਗਾ ਉਹ ਨਹੀਂ ਛੇੜਿਆ ਉਹਨਾਂ ਨੇ।
ਨਾ, ਹਾਂ, ਐਂਡ ਕਿਉਂਕਿ ਗੱਲ ਤਾਂ ਤੱਤ ਤੇ ਉਹੀ ਹੈ ਨਾ, ਨੌਵੇਂ ਪਾਤਸ਼ਾਹ ਦੀ ਬਾਣੀ ਵੀ ਉਹੀ ਤੱਤ ਦੇ ਰਹੀ ਹੈ।
ਹਾਂ ਬਸ ਉਹ ਕਲੀਅਰ, ਉਹੀ ਕਲੀਅਰ ਕਰਾ ਰਿਹਾ ਸੀਗਾ ਮੈਂ। ਠੀਕ ਹੈ ਜੀ, ਠੀਕ ਹੈ, ਆਪਾਂ ਹੁਣ ਸ਼ਬਦ ਵੱਲ ਆ ਜਾਂਦੇ ਹਾਂ।
ਹਾਂ ਹਾਂ ਬਿਲਕੁਲ।
ਬਿਲਕੁਲ ਠੀਕ ਹੈ।
ਤੇ ਇਹਨੂੰ ਅਸੀਂ ਹੁਣ ਐ ਲੈਂਦੇ ਆ ਕਿ ਥਾਲ ਵਿੱਚ ਤਿਨੀ, ਤਿਨੀ ਮਤਲਬ ਉਹਨਾਂ ਨੇ,
ਹੂੰ
ਕਿੰਨਾ ਨੇ, ਪੰਦਰਾਂ ਭਗਤ ਨੇ ਉਹਦੇ ਚ,
ਹੂੰ।
ਭੱਟ ਨੇ, ਗੁਰੂ ਸਾਹਿਬਾਨ ਨੇ, ਉਹ ਸਾਰਿਆਂ ਨੇ ਇਹਦੇ ਵਿੱਚ ਇੱਕ ਵਸਤੂ ਪਾ ਕੇ ਰੱਖੀ ਹੈ। ਉਹ ਵਸਤੂ ਕੀ ਹੈ? ਬਸ ਉਹੀ ਭੇਦ ਜਾਣਨਾ, ਉਹੀ ਮੁੰਦਾਵਣੀ ਹੈ।
ਉਹੀ ਮੁੰਦਾਵਣੀ ਹੈ।
ਉਹ ਵਸਤੂ ਹੈ ਕਿਹੜੀ, ਉਹ ਵਸਤੂ ਨੂੰ ਅਸੀਂ ਸਮਝਣਾ ਹੈ।
ਹੂੰ।
ਉਸ ਵਸਤੂ ਬਾਰੇ ਇਸ ਗੱਲ ਨੂੰ, ਕਿਉਂਕਿ ਅਸੀਂ ਸ਼ਬਦ ਨੂੰ ਖੋਲ ਰਹੇ ਹਾਂ, ਤੇ ਪਹਿਲੇ ਹੀ ਦੱਸਦਾ ਲਿਖਿਆ ਨਾ ਇਹ ਵਸਤ, ਇਹ ਜਿਹੜੀ ਵਸਤੂ ਹੈ ਨਾ, ਇੱਥੇ ਆ ਕੇ ਦੱਸਣਾ ਇਹਦੇ ਵਿੱਚ ਇੱਕ ਵਸਤ ਪਾਈ ਹੋਈ ਹੈ।
ਹੂੰ।
ਉਹ ਵਸਤੂ ਇੱਕੋ ਹੀ ਹੈ। ਉਹ ਵਸਤੂ ਨੂੰ ਅਸੀਂ ਸਿੱਧੀ ਗੱਲ ਕਹੀਏ, ਉਹਨੂੰ ਨਾਮ ਪਦਾਰਥ ਕਿਹਾ ਜਾਂਦਾ ਗੁਰਬਾਣੀ 'ਚ। ਨਾਮ ਪਿਆ ਹੈ, ਗੁਰਬਾਣੀ ਮੈਂ ਨਾਮ ਸਮਾਇਆ।
ਹੂੰ।
ਜਿਸ ਤਰ੍ਹਾਂ ਦੁੱਧ ਦੇ ਵਿੱਚ ਮੱਖਣ ਸਮਾਇਆ ਹੋਇਆ ਹੁੰਦਾ ਨਾ, ਉਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਨੇ ਤੈਨੂੰ ਇਹ ਬੁੱਝਣਾ ਪਏਗਾ, ਇਹ ਸਾਰਾ ਬਾਣੀ ਜਿਹੜੀ ਹੈ ਸਮਝ ਲੈ ਕਿ ਦੁੱਧ ਹੈ, ਇਹਦੇ ਵਿੱਚ ਮੱਖਣ ਸਮਾਇਆ ਹੋਇਆ ਹੈ, ਉਹ ਮੱਖਣ ਪਾਇਆ ਹੋਇਆ, ਮੱਖਣ ਹੈਗਾ ਇਹਦੇ 'ਚ, ਉਹ ਕੱਢਣਾ ਪੈਂਦਾ ਰਿੜਕ ਕੇ। ਉਹ ਰਿੜਕਣਾ ਕਿਸ ਤਰ੍ਹਾਂ? ਵਿਚਾਰ ਕਰਕੇ, ਹਰ ਕਾ ਬਿਲੋਵਣਾ ਕਰਕੇ। ਉਹ ਗੁਰੂ ਸਾਹਿਬ ਅਲੱਗ-ਅਲੱਗ ਜਗ੍ਹਾ ਤੇ ਸਾਨੂੰ ਇਹ ਗੱਲ ਸਮਝਾਉਂਦੇ ਨੇ।
ਇੱਥੇ ਹਾਂ, ਇੱਥੇ ਆਪਾਂ ਪੰਕਤੀ ਤੇ ਪੰਕਤੀ ਦੇ ਹਿਸਾਬ ਨਾਲ ਚੱਲਦੇ ਹਾਂ, ਬਿਲਕੁਲ ਠੀਕ ਹੈ। ਥਾਲ ਵਿੱਚ ਤਿੰਨੇ।
ਹਾਂਜੀ, ਹਾਂ, ਤੇ ਹੁਣ ਇੱਥੇ ਜਿਸ ਤਰ੍ਹਾਂ ਕਹਿ ਰਹੇ, ਕਹਿੰਦੇ ਇਸ ਥਾਲ ਦੇ ਅੰਦਰ, ਇਹਨੂੰ ਥਾਲ ਕਹਿਤਾ, ਥਾਲ ਕਹਿੰਦੇ ਜਿਸ ਤਰ੍ਹਾਂ ਅਸੀਂ ਭੋਜਨ ਸਜਾ ਕੇ ਕਿਸੇ ਨੂੰ ਥਾਲ ਸਜਾ ਕੇ ਦਿੰਦੇ ਆ ਨਾ, ਕਹਿੰਦੇ ਮੈਂ ਤੈਨੂੰ ਇਹ ਥਾਲ ਸਜਾ ਕੇ ਤੁਹਾਨੂੰ ਦਿੱਤਾ ਹੈ। ਥਾਲ ਵਿੱਚ ਤਿੰਨ ਵਸਤੂ, ਕਿਹਦੀ ਵਸਤੂ ਹੈ? ਉਹਨਾਂ ਦੀ,
ਹੂੰ।
ਭਗਤਾਂ ਦੀ, ਗੁਰੂ ਸਾਹਿਬਾਨ ਦੀ, ਭੱਟਾਂ ਦੀ ਇਹ ਵਸਤੂ ਪਾਈ ਹੋਈ ਹੈ। ਪਰ ਇਹਦੇ ਵਾਸਤੇ ਕਰਨਾ ਕੀ ਗਿਆ, ਦੋ ਚੀਜ਼ਾਂ ਜ਼ਰੂਰੀ ਨੇ ਉਹ ਵਸਤੂ ਨੂੰ ਪ੍ਰਾਪਤ ਕਰਨ ਵਾਸਤੇ ਹੈ। ਉਹਦੇ ਵਾਸਤੇ ਸੱਤ ਤੇ ਸੰਤੋਖ, ਇਹ ਪਹਿਲੇ ਕੰਡੀਸ਼ਨ ਹੈ। ਉਹ ਸੱਤ ਕੀ ਹੈ? ਸੱਤ ਦਾ ਮਤਲਬ ਹੈ, ਗੁਰੂ ਸਾਹਿਬ ਜਦੋਂ ਕਹਿੰਦੇ ਨਾ ਸੱਚ ਤਾਂ ਪਰ ਜਾਣੀਏ ਜੇ ਹਿਰਦੈ ਸੱਚਾ ਹੋਏ, ਕਹਿੰਦੇ ਤੇਰੀ ਓਨੈਸਟੀ ਚਾਹੀਦੀ ਇੱਥੇ, ਪਹਿਲੇ ਇਮਾਨਦਾਰ ਹੋਵੇਂ, ਇਮਾਨਦਾਰੀ ਦੇ ਨਾਲ ਤੂੰ ਉਸ ਪਦਾਰਥ ਨੂੰ ਪਾਉਣ ਵਾਸਤੇ ਜਿਹੜਾ ਨਾਮ ਪਦਾਰਥ ਇਹਦੇ ਵਿੱਚ ਪਿਆ ਹੋਇਆ ਹੈ, ਤੂੰ ਇਹਦੇ ਵਾਸਤੇ ਇਮਾਨਦਾਰੀ ਨਾਲ ਉਸੇ ਵਸਤੂ ਨੂੰ ਚਾਹਨਾ ਹੈ। ਤੇ ਉਹਦੇ ਵਾਸਤੇ ਤੈਨੂੰ ਦੂਜੀ ਕੰਡੀਸ਼ਨ ਕੀ ਹੈ? ਸੰਤੋਖੀ ਹੋਣਾ ਚਾਹੀਦਾ ਹੈ। ਸੱਤ ਔਰ ਸੰਤੋਖ ਦੀ ਵਿਚਾਰ ਇਹਦੇ 'ਚ ਹੋਏਗੀ। ਪਹਿਲੇ ਗੁਰਬਾਣੀ ਜਦੋਂ ਵਿਚਾਰ ਕਰਨੇ ਆ ਤੇ ਸਾਡੇ ਅੰਦਰ ਪਹਿਲੇ ਸੰਤੋਖ ਪੈਦਾ ਹੁੰਦਾ। ਸੰਤੋਖ ਦਾ ਮਤਲਬ ਹੈ ਜਿੱਥੇ ਲੋਭ ਖਤਮ ਹੋ ਚੁੱਕਾ ਹੈ। ਲੋਭੀ ਨੂੰ ਤਾਂ ਸੰਸਾਰ ਦੇ ਪਦਾਰਥ ਚਾਹੀਦੇ ਨੇ ਨਾ, ਉਹਨੂੰ ਨਾਮ ਪਦਾਰਥ ਚਾਹੀਦਾ ਹੀ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਇੱਥੇ ਕਹਿੰਦੇ ਕੰਡੀਸ਼ਨ ਹੈ।
ਹੂੰ, ਮਤਲਬ ਇੱਥੇ ਇੱਥੇ ਹੁਣ ਜੋ ਤੁਸੀਂ ਅਰਥ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਥਾਲ ਗੁਰੂ ਸਾਹਿਬ ਨੇ ਪਰੋਸ ਦਿੱਤੀ ਹੈ, ਗੁਰੂ ਸਾਹਿਬ ਨੇ ਥਾਲ ਦੱਸਤੀ ਹੈ, ਫਿਰ ਇਹ ਕਹਿ ਰਹੇ ਨੇ ਤਿੰਨੀ ਤਿੰਨੀ ਮਤਲਬ ਜਿਹੜੇ ਜਿਨ੍ਹਾਂ ਦੀ ਬਾਣੀ ਇਹਦੇ ਵਿੱਚ ਦਰਜ ਹੈ ਸਾਰਿਆਂ ਦੀ ਮਿਲਾ ਕੇ ਕੁੱਲ ਕੁੱਲ ਕਹਿ ਕੇ ਵਸਤੂ ਉਹਨਾਂ ਦੀ ਦਿੱਤੀ ਹੋਈ ਵਸਤੂ ਇਹਦੇ ਚ ਰੱਖਤੀ ਹੈ, ਰੱਖੀ ਹੋਈ ਹੈ, ਤੁਹਾਨੂੰ ਪਰੋਸ ਕੇ ਦੇ ਰਹੇ ਨੇ, ਪਰ ਤੁਹਾਨੂੰ ਮਿਲਣੀ ਕਿਵੇਂ ਹੈ, ਸਮਝ ਕਿਵੇਂ ਆਣੀ ਹੈ?
ਹਾਂ ਜੀ ਹਾਂ, ਹੂੰ, ਉਹਨਾਂ ਦੀ ਹਾਂ
ਸਤ ਤੇ ਸੰਤੋਖ ਦਾ ਵਿਚਾਰੋ,
ਵਿਚਾਰ ਕਰੋ, ਇਹਦੀ ਵਿਚਾਰ ਕਰਨੀ ਪਏਗੀ ਪਹਿਲੇ।
ਉਹਦੀ ਵਿਚਾਰ ਕਰੋ, ਫਿਰ ਇਹ ਤਿੰਨ ਵਸਤੂ ਜਿਹੜੀ ਉਹਨਾਂ ਨੇ ਵਸਤੂ ਪਾਈ ਹੈ ਉਹ ਸਮਝ ਆ ਜੀ।
ਹਾਂਜੀ, ਹਾਂ,
ਤੇ ਇਸ ਪੰਕਤੀ ਨੂੰ ਜੇ ਆਪਾਂ ਥੋੜਾ ਜਿਹਾ ਲੈ ਕੇ ਚੱਲੀਏ, ਆਮ ਸਮਾਜ ਇਹਨੂੰ ਕਰ ਰਿਹਾ ਸੀਗਾ ਵੀ ਥਾਲ ਵਿੱਚ ਥਾਲ ਲੱਗੀ ਹੋਈ ਹੈ, ਤਿੰਨ ਵਸਤੂਆਂ ਪਈਆਂ ਹੋਈਆਂ ਨੇ, ਤੇ ਉਹ ਸਤ ਸੰਤੋਖ ਤੇ ਵਿਚਾਰੋ, ਉਹ ਇਹਨੂੰ ਐਵੇਂ ਦੱਸ ਰਹੇ ਸੀ ਵੀ ਤਿੰਨ ਵਸਤੂਆਂ ਜਿਹੜੀਆਂ ਨੇ, ਇੱਕ ਸਤ, ਇੱਕ ਸੰਤੋਖ ਤੇ ਇੱਕ ਵਿਚਾਰੋ।
ਹੂੰ,
ਇਹ ਤਿੰਨ ਸਮਾਜ ਜਿਹੜੀਆਂ ਗੱਲਾਂ ਕਰ ਰਹੇ, ਤੁਸੀਂ ਇੱਥੇ ਇੱਕ ਜਿਹੜਾ ਐਂਗਲ ਦੇ ਰਹੇ ਹੋ, ਕਹਿ ਰਹੇ ਹੋ ਵੀ ਸਤ ਸੰਤੋਖ ਦੇ ਨਾਲ ਵਿਚਾਰ ਕਰਨੀ ਹੈ, ਤਿੰਨ ਵਸਤੂਆਂ ਨਹੀਂ ਨੇ, ਵਸਤੂਆਂ ਤਰੀਕਾ ਜਿਹੜਾ ਹੈ, ਵਸਤੂ ਇੱਕ ਹੈ, ਤਰੀਕੇ ਦੋ ਨੇ, ਸੱਤ ਚਾਹੀਦਾ ਤੇ ਸੰਤੋਖ ਚਾਹੀਦਾ। ਐਵੇਂ ਹੈ?
ਹਾਂ, ਬਿਲਕੁਲ।
ਠੀਕ ਹੈ ਜੀ।
ਸਤ ਸੰਤੋਖ ਤੋਂ ਬਿਨਾ, ਸਤ ਸੰਤੋਖ ਦੀ ਜਦ ਤੱਕ ਵਿਚਾਰ ਨਹੀਂ ਹੁੰਦੀ ਤੇ ਕੀ ਨਹੀਂ ਮਿਲੇਗਾ।
ਨਹੀਂ ਹੁੰਦੀ ਤਾਂ ਤੱਕ।
ਸੁਣਿਓ, ਉਹ ਕਹਿੰਦੇ ਨੇ ਅੰਮ੍ਰਿਤ ਨਾਮ ਠਾਕੁਰ ਕਾ।
ਹਾਂ ਹੂੰ
ਇਹ ਜਿਹੜਾ ਅੰਮ੍ਰਿਤ ਨਾਮ ਠਾਕੁਰ ਕਾ ਪਿਆ ਹੋਇਆ ਹੈ ਨਾ, ਇਹ ਤੈਨੂੰ ਨਹੀਂ ਮਿਲੇਗਾ ਜੇ ਤੂੰ ਸੰਤੋਖ 'ਚ ਨਹੀਂ ਹੈ, ਜੇ ਤੂੰ ਅੰਦਰੋਂ ਓਨੈਸਟ ਨਹੀਂ ਹੈ ਤਾਂ,
ਹੂੰ ਠੀਕ ਹੈ। ਜਿਹੜਾ ਨਾਮ, ਹਾਂ, ਜਿਹੜਾ ਅੰਮ੍ਰਿਤ ਨਾਮ ਹੈ ਉਹ ਠਾਕੁਰ ਕਾ ਜਿਹੜਾ ਲੋਕ ਲੱਭ ਰਹੇ ਨੇ ਉਹ ਵਿੱਚ ਪਾਇਆ ਹੋਇਆ ਹੈ,
ਕਿਉਂਕਿ ਸਤ ਸੰਤੋਖ ਦੀ ਪਹਿਲੇ ਕੰਡੀਸ਼ਨ ਹੈ। ਹਾਂ, ਇਹ ਥਾਲ 'ਚ ਪਿਆ ਹੈ।
ਥਾਲ ਚ ਪਿਆ ਹੋਇਆ, ਜਿਸ ਕਾ ਸਭਸ ਆਧਾਰੋ।
ਹਾਂ, ਜਿਹਦਾ ਕਿ ਸਾਰਿਆਂ ਨੂੰ ਆਧਾਰ ਹੋਏਗਾ ਤਾਂ ਹੀ ਹੋ ਸਕਦਾ ਆਧਾਰ, ਜੇ ਉਹ ਵਸਤੂ ਮਿਲੇਗੀ ਖਾਵਾਂਗੇ।
ਆਧਾਰ। ਹੂੰ
ਉਹ ਅੱਗੇ ਦੱਸ ਦੇਣਗੇ ਜੇ ਕੋ ਖਾਵੇ, ਹੁਣ ਇਹ ਵਸਤੂ ਨੂੰ ਖਾਣਾ ਪਏਗਾ।
ਹੂੰ
ਇਹ ਕਿਹੜੀ ਵਸਤੂ ਪਈ ਹੈ? ਅੰਮ੍ਰਿਤ ਨਾਮ ਠਾਕੁਰ ਕਾ। ਬਸ ਇਹ ਅੰਮ੍ਰਿਤ ਨਾਮ ਕੀ ਹੈ, ਇਹੀ ਸਮਝਣਾ ਗੁਰਬਾਣੀ ਨੇ ਸਾਨੂੰ ਸਮਝਾਉਣਾ ਹੈ, ਪਰ ਸਮਝ ਉਹਨੂੰ ਆਏਗੀ ਜਿਹੜਾ ਸੰਤੋਖ ਦੀ ਅਵਸਥਾ 'ਚ ਹੋਏਗਾ।
ਬਹੁਤ ਹਾਂ, ਬੜਾ ਹੁਣ ਤਾਂ ਫਿਰ ਜੇ ਉਸ ਤਰ੍ਹਾਂ ਦੇਖੀਏ ਤੇ ਸਪਸ਼ਟ ਦੀ ਜਿਹੜੀ ਗੁਰਬਾਣੀ ਦੀ ਜਿਹੜੀ ਸੰਦੇਸ਼ ਹੈ, ਬਿਲਕੁਲ ਸਪਸ਼ਟਤਾ ਨਾਲ ਸਮਝ ਆ ਰਿਹਾ ਹੈ ਵੀ ਜਿਹੜੀ ਦੁਨੀਆ ਨਾਮ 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 ਕਰ ਰਹੀ ਹੈ ਉਹ ਅੰਮ੍ਰਿਤ ਨਾਮ ਹੈ, ਸਾਰੇ ਮੰਨਦੇ ਨੇ।
ਹਾਂ
ਠਾਕੁਰ ਕਾ ਪਇਓ, ਠਾਕੁਰ ਦਾ ਜਿਹੜਾ ਨਾਮ ਹੈ ਵਿੱਚ ਪਿਆ ਹੋਇਆ ਹੈ, ਜਿਹਦਾ ਜਿਹੜਾ ਕਿ ਸਭ ਦੇ ਸਾਰਿਆਂ ਦਾ ਆਧਾਰ ਹੈ, ਤੇ ਦੁਨੀਆ ਮੰਨਦੀ ਵੀ ਹੈ ਵੀ ਆਧਾਰ ਜਿਹੜਾ ਉਹ ਨਾਮ ਹੈ ਤੇ ਉਹ ਅੰਮ੍ਰਿਤ ਹੈ।
ਹੂੰ ਆਧਾਰ ਹੈ। ਹਾਂ, ਦੁਨੀਆ ਮੰਦੀ। ਹਾਂ
ਹੁਣ ਅੱਗੇ ਫਿਰ ਤੁਸੀਂ ਕਹਿ ਹੀ ਰਹੇ ਹੋ ਵੀ ਇੱਕ ਪੰਕਤੀ ਲਿਖੀ ਹੈ, ਜੇ ਕੋ ਖਾਵੇ ਜੇ ਕੋ ਭੁੰਚੈ, ਜਿਹੜਾ ਖਾਵੇਗਾ ਤੇ ਜਿਹੜੀ ਉਹਦੀ ਭੁੰਚਣਾ ਕਰੇਗਾ, ਅੰਗਰੇਜ਼ੀ ਦਾ ਵਰਡ ਦੱਸ ਦੇਣਾ ਇਹਦੇ ਵਿੱਚ ਜਿਹੜੇ ਸਾਡੇ ਸਰੋਤੇ ਹੋਣਗੇ ਉਹਨਾਂ ਵਾਸਤੇ, ਭੁੰਚੈ ਦਾ ਮਤਲਬ ਡਾਈਜੈਸਟ ਕਰਨਾ, ਪਚਾ ਲੈਣਾ, ਉਸ ਵਸਤੂ ਨੂੰ ਖਾਣਾ ਫਿਰ ਪਚਾ ਲੈਣਾ, ਤਿਸ ਕਾ ਹੋਏ।
ਬਿਲਕੁਲ। ਹਾਂ, ਡਾਈਜੈਸਟ। ਹਾਂ, ਪਚਾ ਵੀ ਲਵੇ।
ਜੀ
ਤਿਸ ਕਾ ਹੋਏ ਉਧਾਰ, ਉਹਦਾ ਹੀ ਉਧਾਰ ਹੋਣਾ ਹੈ। ਆਧਾਰ ਤੇ ਸਭ ਦਾ ਬਣ ਸਕਦਾ ਹੈ, ਪਰ ਜੇ ਖਾਵੇ ਹੀ ਨਾ, ਜਿਸ ਤਰ੍ਹਾਂ ਅਸੀਂ ਭੋਜਨ ਖਾਣੇ ਆ ਤੇ ਉਹਦੇ ਨਾਲ ਨਾ ਭੋਜਨ ਨਾਲ ਵੀ ਸੰਬੰਧਿਤ ਕੀਤਾ ਨਾ, ਜੇ ਕੋਈ ਖਾਵੇ, ਖਾਣ ਵਾਲੀ ਚੀਜ਼ ਜਿਸ ਤਰ੍ਹਾਂ ਅਸੀਂ ਖਾਂਦੇ ਹਾਂ, ਰੋਟੀ ਖਾਧੀ, ਖਾ ਕੇ ਜੇ ਹਜਮ ਨਾ ਹੋਈ ਤੇ ਤਾਂ ਵੀ ਉਲਟੀ ਕਰ ਦਾਂਗੇ ਤਾਂ ਕੋਈ ਫਾਇਦਾ ਨਹੀਂ ਹੋਇਆ ਉਹਦਾ।
ਲਾਈਟ ਮਿਲਦੀ ਹੈ।
ਜੇ ਹਜਮ ਹੋ ਜਾਏਗਾ ਤੇ ਉਹਦੇ ਅੰਦਰ ਜਿਹੜੇ ਪ੍ਰੋਟੀਨਸ ਨੇ, ਮਿਨਰਲਸ ਨੇ, ਉਹ ਤਾਂ ਹੀ ਬਾਡੀ ਨੂੰ ਮਿਲਣਗੇ ਨਾ, ਸਰੀਰ ਤਗੜਾ ਹੋਏਗਾ।
ਹੂੰ
ਇਸੇ ਤਰ੍ਹਾਂ ਕਹਿੰਦੇ ਜਿਹੜਾ ਇਹਦੇ ਚ ਨਾਮ ਪਦਾਰਥ ਪਿਆ ਹੈ ਨਾ, ਹੁਣ ਨਾਮ ਪਦਾਰਥ ਨੂੰ ਖੋਲ ਵੀ ਦਿੰਦੇ ਆ।
ਹਾਂ,
ਨਾਮ ਪਦਾਰਥ ਦਾ ਅਰਥ ਹੈ ਉਹ ਗਿਆਨ ਜਿਹੜਾ ਸਤਿਗੁਰੂ ਦੇ ਦੁਆਰਾ ਸਾਨੂੰ ਦਿੱਤਾ ਗਿਆ ਹੈ। ਉਹ ਜੇ ਉਸ ਗਿਆਨ ਦਾ ਨਾਮ ਹੈ ਨਿਰੰਜਨ ਨਾਮ, ਜਿਹੜਾ ਸੰਤੋਖੀ ਸੰਤੋਖ ਤੋਂ ਬਾਅਦ ਮਿਲਦਾ ਹੈ, ਉਹ ਗਿਆਨ ਜਿਹੜਾ ਸੰਤੋਖੀ ਨੂੰ ਮਿਲਦਾ ਹੈ, ਲੋਭੀ ਨੂੰ ਨਹੀਂ ਮਿਲਦਾ।
ਨਿਰੰਜਨ ਨਾਮ, ਬਿਲਕੁਲ ਜੀ ਹਾਂ। ਅੱਛਾ, ਹੁਣ ਅੱਗੇ ਪੰਕਤੀ, ਅਗਲੀ ਪੰਕਤੀ ਚ ਕਹਿ ਰਹੇ ਨੇ, ਇਹ ਵਸਤ ਤਜੀ ਨਹਿ ਜਾਈ ਨਿਤ ਨਿਤ ਰੱਖ ਉਰ ਧਾਰੋ।
ਹਾਂਜੀ, ਹੁਣ ਇਹਦੀ ਕੀਮਤ ਉਰ ਧਾਰੋ। ਹੁਣ ਦੇਖੋ ਇਹਦੀ ਕੀਮਤ ਦੱਸਦੇ, ਕਹਿੰਦੇ ਇਹ ਜਿਹੜੀ ਵਸਤੂ ਪਈ ਹੈ ਨਾ, ਕਿਹੜੀ ਵਸਤੂ? ਨਾਮ ਪਦਾਰਥ। ਇਹ ਵਸਤ ਤਜੀ ਨਹਿ ਜਾਈ। ਹੁਣ ਸਾਨੂੰ ਇੰਸਟਰਕਸ਼ਨ ਦੇ ਰਹੇ ਨੇ, ਇਹ ਵਸਤੂ ਬੜੀ ਕੀਮਤੀ ਹੈ, ਛੱਡਣ ਵਾਲੀ ਨਹੀਂ ਹੈਗੀ, ਇਹਨੂੰ ਬਿਲਕੁਲ ਭੁਲੇਖਾ ਨਾ ਖਾਜੀ ਕਿ ਤੇਰੇ ਥਾਲ ਵਿੱਚ ਸਜਾ ਕੇ ਦੇਤਾ ਤੇ ਤੂੰ ਖਾਵੇਂ ਹੀ ਨਾ, ਭੁੱਲ ਹੀ ਜਾਵੇਂ, ਖਾਵੇਂਗਾ ਨਹੀਂ ਤਾਂ ਹਜਮ ਤਾਂ ਬਾਅਦ ਦੀ ਗੱਲ ਹੈ, ਪਹਿਲੇ ਜੇ ਖਾਵੇਂ ਹੀ ਨਾ।
ਹੂੰ ਹੂੰ
ਤੇ ਖਾ ਲਿਆ ਤੈਨੂੰ ਹਜਮ ਵੀ ਕਰਨਾ, ਇਹ ਵੀ ਧਿਆਨ ਰੱਖੀ, ਤਾਂ ਤੇਰਾ ਉଦ୍ਧਾਰ ਹੋਏਗਾ, ਨਹੀਂ ਤਾਂ ਤੂੰ ਸਾਰਾ ਜੀਵਨ ਇਸੇ ਤਰ੍ਹਾਂ ਦੁੱਖਾਂ ਦੇ ਵਿੱਚ ਹੀ ਬੀਤਦਾ ਰਹੇਗਾ, ਦੁੱਖ ਸਾਗਰ 'ਚ ਹੀ ਰਹੇਗਾ, ਭਵ ਸਾਗਰ 'ਚ ਹੀ ਰਹੇਗਾ, ਅਗਨੀ ਸਾਗਰ 'ਚ ਹੀ ਰਹੇਗਾ।
ਹੂੰ। ਹਾਂ, ਦੇਖੋ ਨਿਚਲੀ ਪੰਕਤੀ 'ਚ, ਨਿਚਲੀ ਪੰਕਤੀ 'ਚ ਕਿੰਨਾ ਗੁਰੂ।
ਇਹ ਵਸਤ ਛੱਡਣ ਵਾਲੀ ਚੀਜ਼ ਨਹੀਂ ਹੈ। ਇਹਨੂੰ ਕੀ ਕਰ, ਨਿਤ ਨਿਤ ਰੱਖ, ਰੋਜ਼ ਇਹਨੂੰ ਆਪਣੇ ਹਿਰਦ-, ਉਰ ਧਾਰੋ, ਆਪਣੇ ਹਿਰਦੇ ਦੇ ਦੁਆਰਾ ਖਾ ਇਹਨੂੰ, ਪਾਓ ਤੇਰਾ ਅੰ-, ਅੰਤਰ ਆਤਮਾ ਜਿਹੜੀ ਇਹਨੂੰ ਹਜਮ ਵੀ ਕਰਦੀ ਰਵੇ। ਇਹਨੂੰ ਰੋਜ਼ ਰੱਖਣਾ ਹੈ, ਇਹ ਨਹੀਂ ਕਿ ਅੱਜ ਰੱਖਿਆ ਕੱਲ੍ਹ ਭੁੱਲ ਗਏ ਤੇ ਵਿ-, ਇਹ ਵਸਤੂ ਨਾ ਵਿਸਰ ਜਾਂਦੀ ਹੈ।
ਹੂੰ।
ਇਹਨੂੰ ਰੋਜ਼ ਆਪਣੇ ਅੰਦਰ ਸਜਾ ਪਾ ਕੇ ਰੱਖ ਪਾਓ, ਰੋਜ਼ ਇਹਨੂੰ ਖਾ, ਰੋਜ਼ ਇਹਦੇ ਵਿੱਚੋਂ ਹਜਮ, ਉਹ ਜੋ ਗੁਰੂ ਦੀ ਮੱਤ ਮਿਲੇ ਉਹਨੂੰ ਹਜਮ ਕਰ ਕਰਕੇ ਆਪਣੇ ਹਿਰਦੇ 'ਚ ਇਹਨੂੰ ਇਕੱਠਾ ਕਰਦਾ ਰਹਿ, ਸਟੋਰ ਵੀ ਕਰਨਾ ਤੂੰ।
ਜੀ ਹਾਂ, ਇਕੱਠਾ ਕਰ। ਠੀਕ ਹੈ। ਅੱਗੇ ਪੰਕਤੀ, ਅਗਲੀ ਪੰਕਤੀ 'ਚ ਕਹਿ ਰਹੇ ਨੇ, ਤਮ ਸੰਸਾਰ ਚਰਨ ਲਗ ਤਰੀਐ ਸਭ ਨਾਨਕ ਬ੍ਰਹਮ ਪਸਾਰੋ।
ਪਰ ਕਹਿੰਦੇ, ਕਹਿੰਦੇ ਨੇ ਜੀ,
ਜੀ।
ਹਾਂਜੀ ਹਾਂਜੀ। ਹੁਣ ਤਮ ਸੰਸਾਰ ਕੀ ਹੈ? ਜਿਹੜਾ ਤਮਾਂ ਦੇ ਵਿੱਚ ਹਨੇਰੇ 'ਚ ਹੈਗਾ ਸੰਸਾਰ, ਤਮਾ ਕਹਿੰਦੇ ਹਨੇਰੇ ਨੂੰ, ਅੰਧੇਰਾ, ਕਹਿੰਦਾ ਸੰਸਾਰ ਅਗਿਆਨਤਾ ਦੇ ਹਨੇਰੇ 'ਚ ਪਿਆ ਹੋਇਆ ਹੈ ਸੰਸਾਰ ਜਿਹੜਾ ਹੈ।
ਹਾਂ। ਹੂੰ।
ਪਰ ਚਰਨ ਲਗ ਤਰੀਏ, ਜਿਹੜਾ ਐਸਾ ਸਤਿਗੁਰੂ ਦੇ ਚਰਨੀ ਲੱਗ ਜਾਵੇ, ਜਿਹੜਾ ਥਾਲ 'ਚ ਉਹਨਾਂ ਨੇ ਸਜਾ ਕੇ ਸਾਡੇ ਵਾਸਤੇ ਰੱਖਿਆ ਹੋਇਆ ਸਤਿਗੁਰਾਂ ਨੇ, ਤਾਂ ਤਰਿਆ ਜਾਏਗਾ ਇਹ ਭਵ ਸਾਗਰ, ਤਾਂ ਇਹ ਜੀਵਨ ਜਿਹੜਾ ਸੌਖਾ ਹੋਏਗਾ ਤੇਰਾ, ਤਰ ਜਾਏਗਾ, ਮਤਲਬ ਤੂੰ ਜੀਵਨ ਸੌਖਾ ਪਾਰ ਕਰ ਜਾਏਗਾ ਜ਼ਿੰਦਗੀ ਨੂੰ, ਸੌਖਾ ਐਸਾ ਅਗਨੀ ਸਾਗਰ ਦੇ ਤਪਸ਼ ਤੋਂ ਨਿਕਲ ਜਾਏਗਾ ਤੂੰ।
ਹੂੰ।
ਸਭ ਨਾਨਕ ਬ੍ਰਹਮ ਪਸਾਰੋ, ਕਹਿੰਦਾ ਸਾਰੇ ਦਾ ਸਾਰਾ ਨਾਨਕ ਕਹਿ ਰਹੇ ਨੇ ਜੋ ਕੋਈ ਮੈਂ ਇਹਦੇ ਚ ਪਾਇਆ ਸਾਰਾ ਬ੍ਰਹਮ ਦਾ ਪਸਾਰਾ ਹੀ ਹੈ। ਪਾਓ ਉਹ ਜਿਹੜਾ ਬ੍ਰਹਮ ਗਿਆਨ ਜਿਹਦੇ ਵਾਸਤੇ ਦੁਨੀਆ ਤੜਫ ਰਹੀ ਸੀ, ਮੈਂ ਇਹਦੇ ਚ ਪਾ ਕੇ ਤੁਹਾਨੂੰ ਦੇ ਦਿੱਤਾ ਹੈ। ਇਹ ਬ੍ਰਹਮ ਗਿਆਨ ਹੀ ਅਸਲ ਦੇ ਵਿੱਚ ਨਾਮ ਪਦਾਰਥ ਹੈ। ਇਹ ਨਾਮ ਤੈਨੂੰ ਮਿਲ ਜਾਏਗਾ ਇਹਦੇ ਚੋਂ, ਪਰ ਕੰਡੀਸ਼ਨ ਸਿਰਫ ਇੱਕੋ ਹੈ, ਨਿਤ ਨਿਤ ਰੱਖ ਉਰ ਧਾਰੋ, ਇਹਨੂੰ ਹਿਰਦੇ 'ਚ ਲੈਣਾ ਪਏਗਾ।
ਬਹੁਤ
ਉਹ ਹਿਰਦੇ ਤੱਕ ਤਾਂ ਹੀ ਪਹੁੰਚੇਗਾ ਜੇ ਕੋ ਖਾਵੇ, ਜੇ ਕੋ ਖਾਵੇ, ਇਹ ਕੰਡੀਸ਼ਨਾਂ ਨੂੰ ਪੂਰਾ ਕਰ ਲਵੇ, ਗੁਰੂ ਸਾਹਿਬ ਕਹਿੰਦੇ ਉਹਦਾ ਜੀਵਨ ਜਿਹੜਾ ਸੌਖਾ ਔਰ ਆਰਾਮਦਾਇਕ ਹੋ ਜਾਏਗਾ।
ਬਿਲਕੁਲ
ਇਹ ਥਾਲ ਵਿੱਚ ਉਹ ਵਸਤੂ ਪਈ ਹੋਈ ਹੈ ਜੋ ਮਨੁੱਖ ਨੂੰ ਚਾਹੀਦੀ ਹੈ।
ਠੀਕ। ਇੱਕ ਤੁਸੀਂ ਪੰਕਤੀ ਹੋਰ ਵੀ ਕਹਿ ਰਹੇ ਸੀਗੇ, ਮੈਨੂੰ ਜਿੱਥੇ ਤੱਕ ਯਾਦ ਹੈ ਵੀ ਅਹ, ਥਾਲ ਵਿੱਚ ਤਿੰਨੀ ਵਸਤੂ ਦਾ ਕੋਈ ਰੈਫਰੈਂਸ ਤੁਸੀਂ ਲੈ ਰਹੇ ਸੀ ਤੀਸਰੀ ਪਾਤਸ਼ਾਹ ਜੀ ਦਾ, ਉਹ ਵੀ ਕਲੀਅਰ ਕਰ ਦਿਓ ਤਾਂ ਕਿ ਕਿਸ- ਕਿਸੇ ਨੂੰ।
ਹਾਂਜੀ, ਬਿਲਕੁਲ ਬਿਲਕੁਲ ਠੀਕ ਹੈ। ਉਹ ਤੀਜੀ ਪਾਤਸ਼ਾਹੀ ਦਾ, ਤੀਸਰੀ ਪਾਤਸ਼ਾਹੀ ਦਾ ਇੱਕ ਸ਼ਬਦ ਹੈ, ਥਾਲੇ ਵਿੱਚ ਤੈ ਵਸਤੂ ਪਈਓ
ਹੂੰ। ਹੂੰ।
ਹਰ ਅੰਮ੍ਰਿਤ ਭੋਜਨ ਸਾਰ। ਉਹਨੂੰ ਵੀ ਤਾਂ ਤਿੰਨ ਸਮਝ ਲਿਆ ਗਿਆ।
ਹੂੰ।
ਉਹ ਕਹਿੰਦੇ ਜਿਹੜਾ ਥਾਲੇ ਵਿੱਚ, ਥਾਲੇ ਵਿੱਚ ਮਤਲਬ ਹੁਣ ਉੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਤਾਂ ਹੈ ਨਹੀਂ, ਪਰ ਉਹ ਇਸ ਬਾਣੀ ਦੀ ਸ਼ਬਦ ਗੁਰੂ ਦੀ ਗੱਲ ਕਰ ਰਹੇ ਨੇ। ਉਹ ਵੀ ਸ਼ਬਦ ਗੁਰੂ ਦੇ ਵਿੱਚ ਕਹਿੰਦੇ ਉਦੋਂ ਵੀ ਪਦਾਰਥ ਤਾਂ ਉਦੋਂ ਵੀ ਹੈਗਾ, ਤੀਜੀ ਪਾਤਸ਼ਾਹੀ ਵੇਲੇ ਵੀ ਤਾਂ ਨਾਮ ਪਦਾਰਥ ਹੈਗਾ ਨਾ, ਉਹ ਆਪਣੀ ਗੱਲ ਕਰ ਰਹੇ ਨੇ ਉਸ ਟਾਈਮ ਦੇ ਹਿਸਾਬ ਨਾਲ।
ਹੂੰ। ਹੂੰ।
ਥਾਲੇ ਵਿੱਚ ਤੈ ਵਸਤੂ ਪਈਓ, ਤੈ ਵਸਤੂ ਮਤਲਬ ਉਹਨਾਂ ਦੀ ਦਿੱਤੀ ਹੋਈ ਵਸਤੂ ਸਤਿਗੁਰਾਂ ਦੀ ਪਈ ਹੋਈ ਹੈ।
ਹੂੰ। ਹਾਂ।
ਉਹ ਕੀ ਹੈ? ਹਰ ਰੂਪੀ ਅੰਮ੍ਰਿਤ ਹੈ, ਇਹੀ ਭੋਜਨ ਹੈ, ਇਹੀ ਤੱਤ ਹੈ। ਉਹ ਭੋਜਨ ਦੀ ਗੱਲ ਨੂੰ ਹੀ ਖੋਲ ਰਹੇ ਨੇ ਕਿ ਇਹੀ ਜਿਹੜਾ ਭੋਜਨ ਹੈ, ਇਹੀ ਅੰਮ੍ਰਿਤ ਹੈ, ਇਹੀ ਤੱਤ ਸਾਰ ਹੈ।
ਇਹ ਤਾਂ
ਉਹ ਚੀਜ਼ ਇੱਕੋ ਹੀ ਹੈ, ਉਹਨੂੰ ਤਿੰਨ ਕਿਸਮ ਨਾਲ ਉਹਨਾਂ ਨੇ ਬਿਆਨ ਕਰਤਾ। ਭੁਲੇਖਾ ਪੈ ਜਾਂਦਾ ਵੀ ਤ੍ਰੈ ਵਸਤੂ ਪਈ, ਉਹ ਲੋਕਾਂ ਨੇ ਰਾਰਾ ਪਰਿਓ ਲਾ ਲਿਆ ਕਿ ਤ੍ਰੈ ਵਸਤੂ ਹੋ ਗਈਆਂ, ਵਸਤੂ ਇੱਕੋ ਹੀ ਹੈ ਫਿਰ ਹਰ ਅੰਮ੍ਰਿਤ।
ਭੋਜਨ ਇੱਕੋ ਹੀ ਹੈ, ਇਹੀ ਤੱਤ ਸਾਰ ਹੈ, ਸਾਰ ਹੈ। ਸੋ ਇਸ ਤਰੀਕੇ ਨਾਲ ਅਸੀਂ ਜਦੋਂ ਰਿਲੇਟ ਕਰਦੇ ਹਾਂ ਗੱਲ, ਤੇ ਸਾਨੂੰ ਗੱਲ ਕੋਈ ਵੀ ਕਲੀਅਰ ਹੋ ਜਾਂਦੀ।
ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ। ਬਹੁਤ ਜਿਹੜਾ ਦੇਖੋ ਸਮਾਜ ਇਹਨੂੰ ਤਿੰਨ ਵਸਤੂਆਂ ਨਾਲ ਲੈ ਰਿਹਾ ਸੀਗਾ, ਸਤ, ਸੰਤੋਖ ਤੇ ਤੀਜੀ ਵਿਚਾਰੋ। ਤੇ ਅੱਜ ਜਿਹੜੀ ਗੱਲ ਸਮਝ ਆ ਰਹੀ ਹੈ ਸਾਨੂੰ ਗੁਰੂ ਸਾਹਿਬ ਨੇ, ਜਦੋਂ ਆਪਾਂ ਦੇਖਦੇ ਹਾਂ ਵੀ ਇਸੀ ਕਰਕੇ ਜਿਹੜੇ ਸਾਡੇ ਵੱਡੇ ਵਡੇਰੇ ਸੀਗੇ, ਬਜ਼ੁਰਗ ਸੀਗੇ, ਜਿਹੜੇ ਸਾਨੂੰ ਜਿਹੜੇ ਗੁਰੂ ਸਾਹਿਬ ਦੇ ਟਾਈਮ ਤੇ ਮੈਂ ਸੋਚ ਰਿਹਾ ਜਿਹੜੇ ਸੀਗੇ, ਉਹ ਇਸੀ ਕਰਕੇ ਗੁਰੂ ਪਾਤਸ਼ਾਹ ਨੂੰ ਧੰਨ ਕਹਿ ਰਹੇ ਸੀ।
ਹਾਂਜੀ ਹਾਂ,
ਧੰਨ ਕਹਿ ਰਹੇ ਸੀ ਵੀ ਉਹਨਾਂ ਨੇ ਇੰਨੀ ਬਾਕਮਾਲ ਸਾਡੇ ਵਾਸਤੇ ਏਡਾ ਵੱਡਾ ਗ੍ਰੰਥ, ਏਡੀ ਵੱਡੀ ਬਾਕਮਾਲ ਚੀਜ਼ਾਂ, ਤਾਂ ਹੀ ਉਹ ਇੰਨਾ ਸੱਚ ਸਾਹਮਣੇ ਲਿਆ ਪਾਏ, ਇੰਨਾ ਰੱਖ ਪਾਏ, ਕਿਉਂਕਿ ਉਹਨਾਂ ਦੀ ਜਿਹੜੀ ਥਾਟ ਲੈਵਲ ਸੀਗੀ ਉਹ ਆਮ ਸਾਡੇ ਜੈਸੇ ਜੀਵਾਂ ਤੋਂ ਬਹੁਤ ਉੱਚੀ ਤੇ ਸੁੱਚੀ ਸੀ। ਹੁਣ ਦੇਖੋ ਇਹਦਾ ਕੀ ਸਾਹਮਣੇ ਅਰਥ ਆ ਰਹੇ ਨੇ। ਮੈਂ ਇੱਕ ਸਿੰਪਲ ਇੱਕ ਅੱਧੇ ਮਿੰਟ ਦੇ ਵਿੱਚ ਇਹਨੂੰ ਜੋ ਤੁਸੀਂ ਡਿਸਕ੍ਰਾਈਬ ਕੀਤਾ ਉਹਨੂੰ ਸਿੰਪਲ ਵਰਡਸ ਜਿਹੜੇ ਕਰਕਸ ਲੈਣਾ ਚਾਹੁੰਦੇ ਨੇ ਉਹ ਵੀਰ ਭੈਣ ਜਿਹੜੇ ਸਾਨੂੰ YouTube ਤੇ ਸੁਣਨਗੇ ਉਹਨਾਂ ਵਾਸਤੇ ਰੱਖ ਦੇਣਾ। ਇੱਕ ਥਾਲ ਹੈ, ਗੁਰੂ ਸਾਹਿਬ ਨੇ ਥਾਲ ਸਜਾਈ ਹੈ, ਉਹਦੇ ਵਿੱਚ ਉਹਨਾਂ ਲੋਕਾਂ ਦੀ, ਉਹਨਾਂ ਮਹਾਂਪੁਰਸ਼ਾਂ ਦੀ ਬਾਣੀ ਦਰਜ ਕੀਤੀ ਹੈ। ਉਹ ਵਸਤੂ ਤਿੰਨਾਂ ਦੀ ਵਸਤੂ ਤਿੰਨਾਂ ਦੀ ਵਸਤੂ ਪਾਈ ਹੋਈ ਹੈ, ਪਰੋਸ ਕੇ ਸਾਨੂੰ ਦਿੱਤੀ ਹੈ। ਕਿਵੇਂ ਵਿਚਾਰਨੀ ਹੈ? ਸੱਤ ਤੇ ਸੰਤੋਖ ਦੇ ਨਾਲ ਵਿਚਾਰਨੀ ਹੈ। ਜਦੋਂ ਸਾਡੇ ਕੋਲ ਸਹੀ ਇੰਟੈਲੈਕਚੁਅਲ ਸੰਤੋਖ, ਸਬਰ, ਮਤਲਬ ਹੈ ਨਾ ਵੀ ਜੀ, ਸਬਰ ਦਾ ਸੰਤੋਖ ਦਾ ਮਤਲਬ ਸਬਰ,
ਸਬਰ, ਸਬਰ, ਸੰਤੋਖ ਮਤਲਬ ਲੋਭ ਰਹਿਤ,
ਲੋਭ ਰਹਿਤ ਵੀ ਆਹ ਥੋੜਾ ਜਿਹਾ ਕੌਮ ਕਾਮ ਰੱਖ ਕੇ ਆਪਾਂ ਜਦੋਂ ਦੇਖਦੇ ਹਾਂ, ਫਿਰ ਕੀ ਕਹਿ ਰਹੇ ਨੇ? ਅੰਮ੍ਰਿਤ ਨਾਮ, ਜਿਹੜਾ ਅੰਮ੍ਰਿਤ ਨਾਮ ਹੈ, ਠਾਕੁਰ ਕਾ ਪਇਓ, ਠਾਕੁਰ ਦਾ ਜਿਹੜਾ ਨਾਮ ਹੈ ਅੰਮ੍ਰਿਤ, ਅੰਮ੍ਰਿਤ ਨਾਮ ਹੈ ਜਿਹੜਾ ਉਹ ਇਹਦੇ ਵਿੱਚ ਹੈਗਾ। ਜਿਸ ਕਾ ਸਭਸ ਆਧਾਰੋ, ਸਾਰਿਆਂ ਦਾ ਆਧਾਰ ਜਿਹੜਾ ਹੈ ਉਹ ਮਿਲ ਰਿਹਾ ਸਾਡੇ ਕੋਲ ਹੈ, ਅਵੇਲੇਬਲ ਹੈ। ਜੇ ਕੋ ਖਾਵੇ, ਇਹ ਇੱਕ ਥੋੜੀ ਜਿਹੀ ਕੰਡੀਸ਼ਨ ਹੈ ਗੁਰੂ ਸਾਹਿਬ ਨੇ ਕਹੀ, ਔਰ ਉਹ ਵੀ ਸੱਚ ਵੀ ਹੈ। ਜਿਹੜੀ ਮੈਡੀਸਨ ਡਾਕਟਰ ਕੋਲ ਲੈਣ ਜਾਓਗੇ, ਜੇ ਉਹ ਖਾਓਗੇ ਤਾਂ ਹੀ ਉਹ ਤੁਹਾਨੂੰ ਟਰੀਟ ਟਰੀਟਮੈਂਟ ਹੋਏਗੀ, ਤੁਹਾਨੂੰ ਉਸ ਉਸ ਗ੍ਰਸਤ ਬਿਮਾਰੀ ਚੋਂ ਬਾਹਰ ਕੱਢੇਗੀ।
ਬਿਲਕੁਲ
ਜੇ ਕੋ ਖਾਵੇ, ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਉਹਦਾ ਹੀ ਹੋਣਾ ਜਿਹਨੇ ਟਾਈਮਲੀ ਮੈਡੀਸਨ ਲੈ ਲਈ, ਖਾਣਾ ਖਾ ਲਿਆ ਆਪਣੇ ਸਰੀਰ ਦੀ ਤਾਕਤ ਵਾਸਤੇ, ਉਹਦਾ ਹੀ ਆਧਾਰ ਹੋਣਾ। ਬਾਕੀ ਸਾਡੇ ਵਰਗੇ ਜਿਹੜੇ ਨੇ ਉਹ ਟੱਕਰਾਂ ਖਾਂਦੇ ਰਹਿਣਗੇ। ਇਹ ਵਸਤ ਜਿਹੜੀ ਵਸਤ ਗੁਰੂ ਸਾਹਿਬ ਨੇ ਉਹਨਾਂ ਦੀ ਤਿੰਨਾਂ ਦੀ ਵਸਤ ਜਿਹੜੀ ਪਾਈ ਹੈ, ਤਜੀ ਨਹਿ ਜਾਈ, ਉਹ ਛੱਡੀ ਨਹੀਂ ਜਾ ਸਕਦੀ। ਨਿਤ ਨਿਤ ਰੱਖ, ਹਰ ਵੇਲੇ ਨਿਤ ਨਿਤ ਨਿੱਤਾ ਪ੍ਰਤੀ ਡੇਲੀ ਰੱਖ ਉਰ ਧਾਰੋ, ਆਪਣੇ ਆਪ ਦੇ ਵਿੱਚ ਰੱਖ ਲਓ। ਤਮ ਸੰਸਾਰ, ਤਮ ਵੀਰ ਜੀ ਜਿਵੇਂ ਤੁਸੀਂ ਦੱਸਿਆ ਵੀ ਅੰਧੇਰਾ, ਮੈਂ ਅੰਧੇਰਾ ਹੀ ਲੈ ਕੇ ਚੱਲ ਰਿਹਾ ਵੀ ਅੰਧੇਰੇ ਅੰਧੇਰੇ ਸੰਸਾਰ ਦੇ ਵਿੱਚ ਤਨ ਚਰਨ ਲਗ ਤਰੀਐ, ਐਸੇ ਤੱਤ ਦੇ, ਤਿਨਾਂ ਦੇ ਤੱਤ, ਤਿਨਾਂ ਦੇ ਦਿੱਤੇ ਹੋਏ ਤੱਤ ਦੇ ਜੇ ਅਸੀਂ ਗਰਾਊਂਡ ਰਿਐਲਿਟੀ ਨਾਲ ਲੱਗ ਕੇ ਚੱਲੀਏ ਤੇ ਤਰ ਜਾਵਾਂਗੇ। ਅੱਗੇ ਗੁਰੂ ਸਾਹਿਬ ਫਿਰ ਮੋਹਰ ਲਾ ਕੇ ਦੱਸ ਰਹੇ ਨੇ, ਸਭ ਨਾਨਕ, ਇਹ ਸਾਰਾ ਕੁਝ ਜਿਹੜਾ ਹੈ ਨਾਨਕ ਬ੍ਰਹਮ ਪਸਾਰੋ, ਇਹ ਬ੍ਰਹਮ ਦਾ ਗਿਆਨ ਜਿਹੜਾ ਹੈ ਉਹਦਾ ਪਸਾਰਾ ਇਹਦੇ ਵਿੱਚ ਗੁਰੂ ਸਾਹਿਬ ਨੇ ਡਿਸਕ੍ਰਾਈਬ ਕੀਤਾ ਹੋਇਆ। ਠੀਕ ਹੈ ਵੀਰ ਜੀ, ਮੈਂ ਠੀਕ ਸਮਝਿਆ?
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, thank you ਵੀਰ ਜੀ, thank you. ਦੇਖੋ ਇੱਕ ਸ਼ਬਦ ਕਿਵੇਂ ਆਪਾਂ ਜਦੋਂ ਡਿਫਰੈਂਟ ਐਂਗਲ ਤੋਂ ਦੇਖਦੇ ਹਾਂ, ਵਾਹ ਅੰਦਰੋਂ ਦੀ ਫਿਰ ਆਟੋਮੈਟਿਕ ਨਿਕਲਦੀ ਹੈ।
ਜੀ ਜੀ।
ਠੀਕ ਹੈ ਵੀਰ ਜੀ, ਅੱਜ ਤੁਸੀਂ ਸਪੈਸ਼ਲ ਟਾਈਮ ਕੱਢਿਆ। ਜਿਹੜੇ ਸਾਡੇ YouTube ਦੇ ਵਿਊਅਰਸ ਹੋਣਗੇ ਉਹਨਾਂ ਨੂੰ ਮੈਨੂੰ ਲੱਗਦਾ ਕਾਫੀ ਹੈਲਪ ਮਿਲੀ ਹੋਣੀ ਤੁਹਾਡੀ ਇਸ ਵਰਜ਼ਨ ਤੋਂ, ਤੇ ਤੁਸੀਂ ਸਪੈਸ਼ਲ ਟਾਈਮ ਕੱਢ ਕੇ ਸਾਡੇ ਰਿਕੁਐਸਟ ਤੇ ਤੁਸੀਂ ਆਏ ਹੋ, ਇਹਦਾ ਤੁਸੀਂ ਸਾਹਮਣੇ ਤੁਸੀਂ ਦੱਸਿਆ। ਤੇ ਮੈਂ ਹੋਰ ਵੀਰ ਭੈਣਾਂ ਨੂੰ ਜਿਹੜੇ ਹੁਣ ਸਾਨੂੰ YouTube ਤੇ ਦੇਖਣਗੇ, ਮੈਂ ਉਹਨਾਂ ਨੂੰ ਕਹਿਣਾ ਵੀ ਰਿਕੁਐਸਟ ਕਰਦਾ ਵੀ ਆਪਣੇ ਸ਼ੰਕੇ, ਆਪਣੀ ਗੱਲ ਇਸ ਸ਼ਬਦ ਦੇ ਜਿਹੜੇ ਅਸੀਂ ਕੋਸ਼ਿਸ਼ ਕੀਤੀ ਹੈ ਪੱਖ ਰੱਖਣ ਦੀ, ਤੁਸੀਂ ਆਪਣਾ ਪੱਖ ਵੀ ਸਾਨੂੰ YouTube ਦੇ ਕਮੈਂਟਸ ਦੇ ਵਿੱਚ ਜਾ ਕੇ ਜ਼ਰੂਰ ਦਿਓ ਤੇ ਇਸ ਮੁਹਿੰਮ ਦੇ ਨਾਲ ਵੱਧੋ ਵੱਧ ਜੁੜੋ। ਤੇ ਹੋਰ ਵੀ ਕੋਈ ਸ਼ਬਦ ਜਿਹੜਾ ਤੁਸੀਂ ਸੋਚਦੇ ਹੋ, ਸਮਝਦੇ ਹੋ ਵੀ ਅਸੀਂ ਵਿਚਾਰ ਕਰ ਸਕਦੇ ਹਾਂ ਇਸ ਚੈਨਲ ਤੇ, ਤੇ ਬਿਲਕੁਲ ਅਸੀਂ ਨਵੀਂ ਥਾਟਸ ਦੇ ਨਾਲ, ਖੁੱਲੇ ਮਨ ਦੇ ਨਾਲ ਅਸੀਂ ਇਸ ਇਸ ਚੈਨਲ ਦੇ ਉੱਤੇ ਅਸੀਂ ਉਹ ਸ਼ਬਦ ਪਾਉਂਦੇ ਹਾਂ ਜੀ। ਤੇ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਵੀ ਤੁਸੀਂ ਆਪਣੇ ਕਮੈਂਟਸ ਜ਼ਰੂਰ ਦੱਸਣਾ ਜੋ ਵੀਰ ਜੀ ਨੇ ਅਰਥ ਕੀਤੇ ਨੇ, ਤੇ ਮੈਂ ਉਹਨੂੰ ਕੋਸ਼ਿਸ਼ ਕੀਤੀ ਹੈ ਸਿੰਪਲ ਵਰਡਸ ਦੇ ਵਿੱਚ ਐਕਸਪਲੇਨ ਕਰਨ ਦੀ। ਤੇ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਸਾਨੂੰ ਸਪੋਰਟ ਕਰੋਗੇ, ਤੇ ਜੇ ਕਿਤੇ ਤੁਹਾਨੂੰ ਲੱਗਦਾ ਵੀ ਇਹਦਾ ਐਂਗਲ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ, ਤੇ ਜ਼ਰੂਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦਿਓ। ਤੇ ਸਾਡੀ ਜ਼ੂਮ ਮੀਟਿੰਗ ਦਾ ਲਿੰਕ ਵੀ ਸਾਡੇ ਕੋਲ ਅਵੇਲੇਬਲ ਹੈ, ਜੇ ਕੋਈ ਵੀਰ ਭੈਣ ਸਾਡੇ ਨਾਲ ਜੁੜਨਾ ਚਾਹੁੰਦਾ ਹੈ ਤੇ ਅਸੀਂ ਟਾਈਮ ਫਿਕਸ ਕਰਕੇ, ਇਹ ਪਲੇਟਫਾਰਮ ਹੀ ਇਸ ਤਰ੍ਹਾਂ ਦਾ ਵੀ ਅਸੀਂ ਜਿਹੜੀਆਂ ਦੋ ਚਿੱਤੀਆਂ ਸਾਡੀਆਂ ਚੱਲਦੀਆਂ ਨੇ ਸਮਾਜ ਵਿੱਚ, ਉਹਨਾਂ ਨੂੰ ਆਪਾਂ ਨਿਊਟਰਲਾਈਜ਼ ਕਰ ਸਕੀਏ। ਸੋ ਸਾਰੇ ਜਿਹੜੇ ਵੀ ਸਾਨੂੰ YouTube ਤੇ ਦੇਖਣਗੇ ਉਹਨਾਂ ਦਾ thanks ਕਰਦੇ ਹਾਂ ਜੀ। ਤੇ ਆਤਮਵੀਰ ਜੀ ਤੁਹਾਡਾ ਵੀ thanks ਕਰਦੇ ਹਾਂ ਜੀ, ਤੁਸੀਂ ਸਪੈਸ਼ਲ ਇਨਵੀਟੇਸ਼ਨ ਤੇ ਤੁਸੀਂ ਆਏ, ਟਾਈਮ ਕੱਢਿਆ, ਸਾਡੇ ਨਾਲ ਜੁੜੇ।
ਕੋਈ ਨਹੀਂ ਜੀ, ਕੋਈ ਨਹੀਂ।
ਠੀਕ ਹੈ ਵੀਰ ਜੀ, ਤੇ ਅੱਗੇ ਵੀ ਅਸੀਂ ਤੁਹਾਨੂੰ ਇਸ ਤਰ੍ਹਾਂ ਦੀਆਂ ਇੰਗੇਜਮੈਂਟਸ ਤੁਹਾਡੇ ਤੋਂ ਲੈਂਦੇ ਰਵਾਂਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਵੀਰ ਜੀ, thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।